ਇੱਕ rani ਉਹ ਸਵੇਰੇ ਸਵੇਰੇ ਉੱਠਿਆ ਕਰੇ, ਸਤ ਸੰਗਤ ਕਰਨ ਜਾਇਆ ਕਰੇ ਮਹਾਂਪੁਰਸ਼ਾਂ ਦੇ ਦਰ ਤੇ। ਉਹ ਰਾਜੇ ਨੂੰ ਵੀ ਉਠਾਇਆ ਕਰੇ, ਕਿਹਾ ਕਰੇ, ਰਾਜਨ ਉਠੋ, ਚਲੋ ਚੱਲ ਕੇ ਮਹਾਰਾਜ ਦੇ ਦਰਸ਼ਨ ਕਰੀਏ, ਜਾ ਕੇ ਸਾਧੂ ਜਨਾਂ ਸੰਤ ਜਨਾਂ ਦੇ ਚਰਨ ਪਰਸ ਲਈਏ, ਸਾਡਾ ਜੀਵਨ ਸਫਲ ਹੋ ਜਾਏ। ਉਹ ਰਾਜਾ ਕਿਹਾ ਕਰੇ, ਐਵੇਂ ਤੁਰੇ ਫਿਰਨਾ, ਸਾਰਾ ਕੁਝ ਸਾਡੇ ਕੋਲ ਹੈ, ਕਿਸੇ ਚੀਜ਼ ਦੀ ਕਮੀ ਕੋਈ ਨਹੀਂ। ਜੇ ਤਾਂ ਕੋਈ ਚੀਜ਼ ਦੀ ਲੋੜ ਹੋਵੇ ਜਾ ਕੇ ਰੱਬ ਤੋਂ ਮੰਗੀ, ਆਪਣੇ ਕੋਲ ਤੇ ਪਹਿਲਾਂ ਹੀ ਸਾਰਾ ਕੁਝ। ਉਹ ਕਹਿੰਦੀ ਨਹੀਂ, ਰੱਬ ਦਾ ਹੀ ਦਿੱਤਾ ਸਾਰਾ ਕੁਝ ਵਰਤੀ ਜਾਂਦੇ ਆ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਉਹ ਗੁਰੂ ਨਾਨਕ ਨੂੰ ਜਿਹੜਾ ਬੰਦਾ ਮਨਾ ਲਵੇ ਨਾ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਿਸੇ ਚੀਜ਼ ਦੀ ਕਮੀ ਨਹੀਂ ਛੱਡਦੇ, ਝੋਲੀਆਂ ਭਰ ਦਿੰਦੇ। ਉਹ ਕਹਿੰਦੀ ਵੀ ਉੱਠਿਆ ਕਰ ਅੰਮ੍ਰਿਤ ਵੇਲੇ, ਚੱਲਿਆ ਕਰੀਏ ਆਪਾਂ ਮਹਾਂਪੁਰਖਾਂ ਦੇ ਦਰ ਤੇ ਜਾ ਕੇ ਸੇਵਾ ਕਰਿਆ ਕਰੀਏ, ਸਿਮਰਨ ਕਰਿਆ ਕਰੀਏ। ਉਹ ਢੀਠ ਢੀਠ ਬਣ ਕੇ ਪਿਆ ਰਿਹਾ ਕਰੇ, ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਬੀਬੀਆਂ ਦੇ ਵਿੱਚ ਸ਼ਰਧਾ ਜ਼ਿਆਦਾ ਹੁੰਦੀ। ਕਿਤੇ ਵੀ ਆਪਾਂ ਗੁਰਦੁਆਰਾ ਸਾਹਿਬ ਵੇਖ ਲਓ, ਦੀਵਾਨਾਂ ਵਿੱਚ ਵੇਖ ਲਓ, ਬੀਬੀਆਂ ਜ਼ਿਆਦਾ ਹੋਣਗੀਆਂ। ਇਹ ਰੱਬ ਦੀ ਐਸੀ ਬਖਸ਼ਿਸ਼ ਹੈ ਮਾਈਆਂ ਤੇ। ਉਹ ਇੱਕ ਦਿਨ rani ਆਪਣੇ ਰਾਜੇ ਨੂੰ ਕਹਿੰਦੀ ਵੀ ਤੂੰ ਸਾਰਿਆਂ ਤੋਂ ਵੱਡਾ ਕਮਲਾ ਬੰਦਾ ਹੈ ਜਿਹੜਾ ਵਾਹਿਗੁਰੂ ਦਾ ਨਾਮ ਨਹੀਂ ਜਪਦਾ, ਬੰਦਗੀ ਨਹੀਂ ਕਰਦਾ। ਉਹ ਕਹਿੰਦਾ ਵੀ ਨਹੀਂ, ਇਹ ਕਿਵੇਂ ਹੋ ਸਕਦਾ, ਮੈਂ ਐਡੇ ਦੇਸ਼ ਦਾ ਰਾਜਾ, ਇੰਨੀ ਪਰਜਾ ਨੂੰ ਮੈਂ ਸੁਖੀ ਰੱਖੀ ਬੈਠਾ, ਰਾਜ ਭਾਗ ਆਪਣੀ ਮੱਤ ਅਨੁਸਾਰ ਚਲਾਈ ਜਾਂਦਾ ਤੇ ਮੈਂ ਕਮਲਾ। ਉਹ ਕਹਿੰਦੀ ਹਾਂ ਕਮਲਾ ਹੈ ਵੀ ਜਿਹੜਾ ਰੱਬ ਦਾ ਨਾਮ ਨਹੀਂ ਜਪਦਾ। ਉਹ ਕਹਿੰਦਾ ਚੱਲ ਮੰਨਿਆ ਮੈਂ ਕਮਲਾ ਹੋਊ, ਪਰ ਸਾਰਿਆਂ ਤੋਂ ਵੱਡਾ ਤਾਂ ਨਾ ਕਹਿ, ਮੇਰੇ ਨਾਲ ਤਾਂ ਹੋਰ ਵੀ ਬਹੁਤ ਵੱਡੇ ਵੱਡੇ ਪਾਗਲ ਤੁਰੇ ਫਿਰਦੇ ਨੇ। ਉਹ ਕਹਿੰਦੀ ਨਹੀਂ, ਸਭ ਤੋਂ ਵੱਡਾ ਕਮਲਾ ਉਹੀ ਜਿਹੜਾ ਨਾਮ ਨਹੀਂ ਜਪਦਾ। ਰਾਜੇ ਨੇ ਸਿਪਾਹੀ ਬੁਲਾਏ, ਉਹਨਾਂ ਨੂੰ ਕਿਹਾ ਸਿਪਾਹੀਓ ਜਾਓ ਬਈ, ਜਿਹੜਾ ਆਪਣੇ ਦੇਸ਼ ਵਿੱਚ ਸਾਰਿਆਂ ਨਾਲੋਂ ਮਹਾ ਮੂਰਖ ਹੋਵੇ ਨਾ, ਉਹਨੂੰ ਜਾ ਕੇ ਲੈ ਆਓ। ਸਿਪਾਹੀ ਗਏ, ਲੱਭਦੇ ਫਿਰਦੇ ਨੇ ਕੋਈ ਕਮਲਾ ਮਿਲ ਜਾਏ, ਕੋਈ ਪਾਗਲ ਮਿਲ ਜਾਏ, ਕੋਈ ਮੰਦਬੁੱਧੀ ਮਿਲ ਜਾਏ। ਪਿੱਛੋਂ ਵਾਹਿਗੁਰੂ ਦੀ ਐਸੀ ਕਰਨੀ, ਰਾਜਾ ਬਿਮਾਰ ਹੋ ਗਿਆ, ਮੰਜੇ ਤੇ ਪੈ ਗਿਆ, ਵੈਦਾਂ ਨੇ ਇਲਾਜ ਕਰਿਆ, ਰਾਜਾ ਠੀਕ ਨਾ ਹੋਵੇ। ਵੈਦ ਜਵਾਬ ਦੇ ਕੇ ਕਹਿੰਦੇ ਰਾਜਨ ਤੁਸੀਂ ਦੁਨੀਆ ਤੋਂ ਚਲੇ ਜਾਓਗੇ, ਤੁਹਾਡਾ ਸਮਾਂ ਨੇੜੇ ਆ ਗਿਆ। ਉਹ ਉਦਾਸ ਹੈ, ਮੰਜੇ ਵਿੱਚ ਪਿਆ ਹੈ ਤੇ ਸਿਪਾਹੀ ਨਾ ਕਈ ਦਿਨਾਂ ਬਾਅਦ ਇੱਕ ਕਮਲੇ ਨੂੰ ਲੱਭ ਕੇ ਲਿਆਏ। ਲੈ ਗਏ ਰਾਜੇ ਦੇ ਕੋਲ ਜਾ ਕੇ ਕਹਿੰਦੇ ਜਹਾਂਪਨਾਹ ਬਾਦਸ਼ਾਹ, ਇਹ ਬੰਦਾ ਸਾਰਿਆਂ ਨਾਲੋਂ ਵੱਡਾ ਕਮਲਾ ਹੈ ਆਪਣੇ ਮੁਲਕ ਵਿੱਚ, ਦੱਸੋ ਕੀ ਕਰੀਏ। ਉਹ ਕਮਲਾ ਤੇ ਪਹਿਲਾਂ ਹੀ ਲੱਗ ਗਿਆ ਆਪਣੀਆਂ ਕਮਲੀਆਂ ਮਾਰਨ। ਉਹ ਕਹਿੰਦਾ ਰਾਜਨ ਮੈਂ ਤੇ ਸੁਣਿਆ ਸੀ ਰਾਜੇ ਤਖਤਾਂ ਤੇ ਬਹਿੰਦੇ ਨੇ, ਸਿੰਘਾਸਨਾਂ ਤੇ ਬਹਿੰਦੇ ਨੇ, ਤੇ ਤੂੰ ਮੰਜੇ ਤੇ ਪਿਆ, ਤੇਰੇ ਕੋਲੇ ਸਿੰਘਾਸਨ ਨਹੀਂ? ਉਹ ਕਹਿੰਦਾ ਭਾਈ ਮੇਰੇ ਕੋਲੇ ਸਿੰਘਾਸਨ ਹੈ, ਪਰ ਮੈਂ ਬਿਮਾਰ ਹਾਂ, ਮੈਂ ਬਿਮਾਰ ਹਾਂ ਤੇ ਤਾਂ ਕਰਕੇ ਮੈਂ ਪਿਆ। ਹੁਣ ਬਿਮਾਰ ਦਾ ਕਿਹੜਾ ਪਤਾ ਲੱਗਦਾ, ਕਈ ਵਾਰੀ ਠੰਡ ਠੁੰਡ ਲਵਾ ਲੈਂਦੇ ਆਪਾਂ। ਅੱਜ ਮੈਂ ਬਹੁਤਾ ਬਿਮਾਰ ਹੋਇਆ ਪਿਆ, ਬੁਰਾ ਹਾਲ ਹੋਇਆ ਪਿਆ, ਠੰਡ ਲੱਗ ਗਈ। ਦੀਵਾਨ ਹੁੰਦੇ ਬਹੁਤੇ ਜ਼ਿਆਦਾ, ਨਗਰ ਕੀਰਤਨ ਸੀ, ਪ੍ਰਭਾਤ ਫੇਰੀਆਂ ਸੀ, ਦੀਵਾਨ ਸੀ, ਤੇ ਬਸ ਰਗੜੇ ਗਏ ਆ ਤੁਹਾਡੇ ਸਾਹਮਣੇ ਆ। ਹੁਣ ਬਸ ਇੱਕ ਇਹ ਹੈ ਵੀ ਮੈਂ ਬਾਬਾ ਜਸਵਿੰਦਰ ਸਿੰਘ ਹੋਰਾਂ ਨੂੰ, ਬਾਬਾ ਜੀਤ ਸਿੰਘ ਹੋਰਾਂ ਨੂੰ ਜਵਾਬ ਨਹੀਂ ਦਿੱਤਾ। ਜਦੋਂ ਮੈਂ ਕਿਹਾ ਵੀ ਕਾਹਨੂੰ ਹੁਣ, ਚਲੋ ਜਦੋਂ ਰੱਖ ਲਿਆ ਪ੍ਰੋਗਰਾਮ ਤੇ ਚਲੋ। ਇੱਕ ਰੱਬ ਨੇ ਐਸੀ ਕਰਤੀ ਕਲਾ ਵਰਤਾਈ, ਅੱਜ ਧੁੰਦ ਬਹੁਤ ਜ਼ਿਆਦਾ, ਹੌਲੀ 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 150 ਕਿਲੋਮੀਟਰ ਦਾ ਸਫ਼ਰ ਸੀ ਸਾਡਾ। ਫਿਰ ਵੀ ਮੈਂ ਕਿਹਾ ਚਲੋ ਖਿੱਚ ਧੂ ਕੇ ਜੇ ਆਏ ਗਏ, ਉੱਤੋਂ ਕਿਰਪਾ ਹੋਰ ਹੋ ਗਈ, ਅੱਜ ਗੱਡੀ ਚਲਾਉਣ ਵਾਲਾ ਨਹੀਂ ਸੀ ਕੋਈ, ਉਹ ਵੀ ਆਪ ਨੂੰ ਚਲਾਉਣੀ ਪਈ। ਕਈ ਵਾਰ ਤੇ ਇਹੋ ਜਿਹਾ ਸਮਾਂ ਆ ਜਾਂਦਾ ਜ਼ਿੰਦਗੀ 'ਚ ਵੀ ਬਿਮਾਰ ਵੀ, ਕੀਰਤਨ ਵੀ ਕਰਨਾ ਪੈਣਾ, ਸਰਨਾ ਵੀ ਹੈ ਨਹੀਂ। ਉਹ ਕਹਿੰਦਾ ਵੀ ਮੈਂ ਬਿਮਾਰ ਹਾਂ ਤੇ ਮੈਂ ਮੰਜੇ 'ਚ ਤਾਂ ਪਿਆ। ਉਹ ਕਹਿੰਦਾ ਕੋਈ ਨਹੀਂ ਠੀਕ ਹੋ ਜਾਏਗਾ। ਉਹ ਕਹਿੰਦਾ ਨਾ ਨਾ ਮੈਂ ਨਹੀਂ ਠੀਕ ਹੁੰਦਾ ਭਾਈ, ਵੈਦਾਂ ਨੇ ਕਹਿਤਾ ਵੀ ਤੂੰ ਹੁਣ ਦੁਨੀਆ ਤੋਂ ਤੁਰ ਜਾਏਗਾ, ਤੂੰ ਬਹੁਤਾ ਹੀ ਡਾਊਨ ਹੋ ਗਿਆ, ਮੈਂ ਭਾਈ ਚਲਿਆ ਜਾਣਾ ਇੱਥੋਂ। ਉਹ ਕਮਲਾ ਕਹਿੰਦਾ ਅੱਛਾ ਜੀ ਚਲਿਆ ਜਾਣਾ, ਕਿੱਥੇ ਚਲਿਆ ਜਾਣਾ? ਉਹ ਕਹਿੰਦਾ ਉੱਥੇ ਹੀ ਜਾਣਾ ਜਿੱਥੇ ਸਾਰੇ ਜਾਂਦੇ ਆ, ਦਰਗਾਹ 'ਚ। ਕਹਿੰਦਾ ਅੱਛਾ, ਤੇ ਨਾਲ ਕਿਹਨੂੰ ਲੈ ਕੇ ਜਾਏਗਾ? ਆਪਣੇ ਘਰ ਵਾਲੀ ਨੂੰ ਨਾਲ ਲੈ ਜੀਂ, ਬੱਚਿਆਂ ਨੂੰ ਨਾਲ ਲੈ ਜੀਂ, ਇਕੱਲੇ ਨੇ ਕਾਹਨੂੰ ਜਾਣਾ? ਉਹ ਕਹਿੰਦਾ ਨਾ ਭਾਈ, ਉੱਥੇ ਤੇ ਇਕੱਲੇ ਨੂੰ ਜਾਣਾ ਪਏਗਾ। ਵੈਦੋ ਨਾ ਵਾਈ ਭੈਣੋ ਨਾ ਭਾਈ, ਇੱਕੋ ਸਹਾਈ ਰਾਮ ਹੈ। ਉੱਥੇ ਕਿਸੇ ਨੇ ਵੀ ਨਾਲ ਨਹੀਂ ਜਾਣਾ, ਕਿਸੇ ਪਰਿਵਾਰ ਨੇ, ਕਿਸੇ ਬੱਚੇ ਨੇ, ਭੈਣ ਭਾਈ ਨੇ। ਉਹ ਕਹਿੰਦਾ ਫਿਰ ਐਂ ਕਰੀਂ ਚੱਲ ਸਿਪਾਹੀਆਂ ਨੂੰ ਤੇ ਨਾਲ ਲੈ ਕੇ ਹੀ ਜਾਏਗਾ, ਜਿਹੜੇ ਸਿਕਿਉਰਿਟੀ ਗਾਰਡ ਰੱਖੀ ਫਿਰਦਾ, ਸਿਪਾਹੀ ਰੱਖੇ ਨੇ, ਇਹਦੇ ਨਾਲ ਜਾਣਗੇ ਹੀ। ਉਹ ਕਹਿੰਦਾ ਨਹੀਂ, ਇਹਨਾਂ ਨੇ ਵੀ ਨਾਲ ਨਹੀਂ ਜਾਣਾ। ਦੁਨੀਆ ਦੇ ਵਿੱਚ ਜਿੰਨੇ ਮਰਜ਼ੀ ਆਪਣੇ ਸਿਕਿਉਰਿਟੀ ਗਾਰਡ ਰੱਖ ਲਓ, ਜਿੱਦੇ ਰੱਬ ਨੇ ਲਿਖਤੀ ਨਾ ਉਹਦੇ ਕੋਈ ਬਚਾ ਹੀ ਨਹੀਂ ਸਕਦਾ। ਉਹਦੇ ਵਿਧੀ ਕੋਈ ਐਸੀ ਬਣ ਜਾਂਦੀ ਹੈ, ਜਿੱਦੇ ਲਿਖੀ ਨਹੀਂ ਉਹਦੇ ਫਿਰ ਬੰਦਾ ਉੱਡੇ ਹੀ ਫਿਰਦਾ, ਹੁੰਦਾ ਹੀ ਨਹੀਂ ਕੁਛ। ਮੇਰਾ ਸਤਿਗੁਰ ਰਖਵਾਲਾ ਹੋਆ, ਵਾਲ ਨਾ ਵਿੰਗਾ ਹੋਇਆ। ਉਹ ਕਹਿੰਦਾ ਵੀ ਨਾ ਸਿਪਾਹੀਆਂ ਨੇ ਜਾਣਾ, ਨਾ ਪਰਿਵਾਰ ਨੇ ਜਾਣਾ। ਕਹਿੰਦਾ ਅੱਛਾ ਜੀ, ਫਿਰ ਐਂ ਕਰੀਂ ਨਾਲ ਕੋਈ ਸੋਨਾ ਚਾਂਦੀ ਲੈ ਜੀਂ, ਮੋਹਰਾਂ ਲੈ ਜੀਂ, ਰਾਹ 'ਚ ਪੈਸਾ ਕੰਮ ਆਜੂ। ਉਹ ਕਹਿੰਦਾ ਕਮਲਿਆ, ਉਹ ਸੱਚੀ ਗੱਲ ਹੈ, ਤੂੰ ਸਿਰੇ ਦਾ ਕਮਲਾ ਹੈ। ਨਾ ਉੱਥੇ ਪਰਿਵਾਰ ਨੇ ਜਾਣਾ, ਨਾ ਪੁੱਤਾਂ ਨੇ, ਨਾ ਧੀਆਂ ਨੇ, ਨਾ ਘਰ ਨੇ, ਨਾ ਬਾਰ ਨੇ, ਨਾ ਪਰਿਵਾਰ ਨੇ, ਨਾ ਮਹਿਲਾਂ ਨੇ, ਨਾ ਮੁਰਾਰਿਆਂ ਨੇ, ਨਾ ਪੈਸੇ ਨੇ, ਨਾ ਸੋਨੇ ਨੇ, ਨਾ ਚਾਂਦੀ ਨੇ, ਨਾ ਹੀਰਿਆਂ ਨੇ, ਨਾ ਜਵਾਹਰਾਤਾਂ ਨੇ, ਨਾ ਲਾਲਾਂ ਨੇ, ਕਿਸੇ ਨੇ ਨਾਲ ਨਹੀਂ ਜਾਣਾ। ਕਹਿੰਦਾ ਫੇਰ? ਕਹਿੰਦਾ ਹੁਣ ਤਾਂ ਬਸ ਰੱਬ ਦਾ ਨਾਮ ਹੀ ਨਾਲ ਜਾਊ। ਉਹ ਕਮਲਾ ਕਹਿੰਦਾ ਫਿਰ ਤਾਂ ਨਾਮ ਜਪਿਆ, ਅੱਖਾਂ ਖੁੱਲ ਗਈਆਂ। ਮਹਾਰਾਜ ਕਹਿੰਦੇ ਮਨ ਜਾਣਤ ਹੈ ਸਭ ਬਾਤ, ਜਾਣਤ ਹੀ ਔਗਣ ਕਰੇ, ਜਾਣਦਾ ਸਾਰਾ ਕੁਛ ਹੀ ਹੈ ਮਹਾਰਾਜ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ। ਮਹਾਰਾਜ ਸੱਚੇ ਪਾਤਸ਼ਾਹ ਕਰ ਦਿਓ ਦਇਆ।
ਸਾਡੇ ਤੇ ਦਇਆ ਕਰ ਦਿਓ ਮਹਾਰਾਜ, ਤੁਸੀਂ ਤੇ ਪੱਥਰਾਂ ਨੂੰ ਤਾਰ ਦਿੰਦੇ ਹੋ ਤੇ ਸਾਨੂੰ ਨਹੀਂ ਤਾਰ ਸਕਦੇ। ਉਹ ਕਹਿੰਦਾ ਫਿਰ ਤੂੰ ਨਾਮ ਜਪਿਆ, ਗਿਆਨ ਹੋ ਗਿਆ, ਮਨਾ ਪਤਾ ਵੀ ਸੀ ਅੰਤ ਵੇਲੇ ਕੇਵਲ ਪਰਮੇਸ਼ਰ ਦੇ ਨਾਮ ਨੇ ਸਹਾਇਤਾ ਕਰਨੀ, ਹੋਰ ਕਿਸੇ ਚੀਜ਼ ਨੇ ਸਹਾਇਤਾ ਨਹੀਂ ਕਰਨੀ। ਪਰ ਫਿਰ ਵੀ ਮੈਂ ਨਾਮ ਨਹੀਂ ਜਪਿਆ, ਮੈਂ ਬੰਦਗੀ ਨਹੀਂ ਕੀਤੀ, ਆਪਣੇ ਗੁਰੂ ਤੋਂ ਬੇਮੁਖ ਹੋ ਕੇ ਰਹਿ ਗਿਆ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਮਹਾਰਾਜ ਵਚਨ ਕਰਦੇ ਆ, ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨਾ ਪਾਵੈ, ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਵਿਵੇਕੀਆਂ ਜਾਏ। ਜਿੱਥੇ ਮਰਜ਼ੀ ਜਾ ਕੇ ਮਹਾਰਾਜ ਕਹਿੰਦੇ ਪੁੱਛ ਲਓ, ਗੁਰੂ ਤੋਂ ਬਿਨਾਂ ਮੁਕਤੀ ਨਹੀਂ ਮਿਲਣੀ, ਗੁਰੂ ਤੋਂ ਬਿਨਾਂ ਭਲਾ ਨਹੀਂ ਹੋਣਾ।